ਆਪ ਅਸੀਂ ਕਿਸੇ ਨੂੰ ਪਰਾਇਆ ਨਹੀਂਓ ਕਰਦੇ, ਆਪ ਅਸੀਂ ਕਿਸੇ ਨੂੰ ਪਰਾਇਆ ਨਹੀਂਓ ਕਰਦੇ, ਖੁਦ ਜਾਣ ਵਾਲੇ ਨੂੰ ਬੁਲਾਇਆ ਨਹੀਂਓ ਕਰਦੇ। ਨਿੱਕੀ ਨਿੱਕੀ ਗੱਲੋਂ ਗੁੱਸੇ ਹੋਣ ਦਾ ਕੀ ਫਾਇਦਾ, ਨਿੱਕੀ ਨਿੱਕੀ ਗੱਲੋਂ ਗੁੱਸੇ ਹੋਣ ਦਾ ਕੀ ਫਾਇਦਾ, ਜਾਂਦੇ ਨੂੰ ਵੀ ਆਪਾਂ ਤਾਂ ਜ਼ੁਬਾਨ ਦਿੰਦੇ ਹਾਂ। ਜਿਹੜਾ ਇੱਕ ਵਾਰੀ ਮੂੰਹੋਂ ਲਹਿ ਜੇ, ਮਿਲੇ ਨਾ ਦੁਬਾਰਾ, ਉਂਝ ਅਸੀਂ ਯਾਰਾਂ ਉੱਤੋਂ ਜਾਨ ਦਿੰਦੇ ਹਾਂ। ਜਿਹੜਾ ਇੱਕ ਵਾਰੀ ਮੂੰਹੋਂ ਲਹਿ ਜੇ, ਮਿਲੇ ਨਾ ਦੁਬਾਰਾ, ਉਂਝ ਅਸੀਂ ਯਾਰਾਂ ਉੱਤੋਂ ਜਾਨ ਦਿੰਦੇ ਹਾਂ। ਯਾਰ ਦੀ ਜੋ ਹਸਤੀ ਖੁਦਾ ਦੇ ਨਾਲੋਂ ਵੱਡੀ ਏ, ਬੰਦੇ ਨੇ ਹੀ ਬੰਦੇ ਵਿੱਚੋਂ ਇਹ ਕਾਢ ਕੱਢੀ ਏ। ਯਾਰ ਦੀ ਜੋ ਹਸਤੀ ਖੁਦਾ ਦੇ ਨਾਲੋਂ ਵੱਡੀ ਏ, ਬੰਦੇ ਨੇ ਹੀ ਬੰਦੇ ਵਿੱਚੋਂ ਇਹ ਕਾਢ ਕੱਢੀ ਏ। ਇਹ ਨਫੇ ਨੁਕਸਾਨ ਵਿੱਚ ਨਾਲ ਖੜ੍ਹਦਾ, ਇਸ ਲਈ ਹੀ ਆਪਾਂ ਤਾਂ ਸਲਾਮ ਦਿੰਦੇ ਹਾਂ, ਇਸੇ ਲਈ ਹੀ ਆਪਾਂ ਤਾਂ ਸਲਾਮ ਦਿੰਦੇ ਹਾਂ। ਜਿਹੜਾ ਇੱਕ ਵਾਰੀ ਮੂੰਹੋਂ ਲਹਿ ਜੇ, ਮਿਲੇ ਨਾ ਦੁਬਾਰਾ, ਉਂਝ ਅਸੀਂ ਯਾਰਾਂ ਉੱਤੋਂ ਜਾਨ ਦਿੰਦੇ ਹਾਂ। ਜਿਹੜਾ ਇੱਕ ਵਾਰੀ ਮੂੰਹੋਂ ਲਹਿ ਜੇ, ਮਿਲੇ ਨਾ ਦੁਬਾਰਾ, ਉਂਝ ਅਸੀਂ ਯਾਰਾਂ ਉੱਤੋਂ ਜਾਨ ਦਿੰਦੇ ਹਾਂ, ਉਂਝ ਅਸੀਂ ਯਾਰਾਂ ਉੱਤੋਂ ਜਾਨ ਦਿੰਦੇ ਹਾਂ।